ਪੀਰ ਦੇ ਨਾਲ ਮਿਲਾਪ ਕਰਨ ਦੇ ਨਾਲ ਯਾਦ ਉਸ ਖੁਦਾ ਦੀ ਆਉਂਦੀ ਹੈ, ਉਸ ਪਰਮੇਸ਼ਰ ਦੀ ਯਾਦ ਆਉਂਦੀ ਹੈ। ਇੱਥੇ ਖਾਲਸਾ ਜੀ ਵੇਖੋ, ਜਹਾਂਗੀਰ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੀਰ ਕਿਹਾ। ਅਸੀਂ ਥਾਵਾਂ ਥਾਵਾਂ ਤੇ ਕਹਿ ਰਹੇ ਹਾਂ, ਗੁੱਸੇ ਵਾਲੀ ਕੋਈ ਗੱਲ ਨਹੀਂ, ਪਰ ਮੈਂ ਨਿੰਦਿਆ ਨਹੀਂ ਕਿਸੇ ਦੀ ਕਰਦਾ। ਜੋ ਵੀ ਕਿਸੇ ਨੂੰ ਕੋਈ ਮੰਨਦਾ ਵੀ ਉਹ ਮੰਨੀ ਜਾਵੇ, ਪਰ ਇੱਥੇ ਸਮਝਾਉਣ ਦੀ ਇੱਕ ਯਤਨ ਕਰ ਰਿਹਾ ਹਾਂ ਕਿ ਵੇਖੋ, ਮੁਸਲਮਾਨ ਹੋ ਕਰਕੇ ਜਹਾਂਗੀਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੀਰਾਂ ਦਾ ਪੀਰ ਕਹਿ ਰਿਹਾ ਹੈ। ਅਸੀਂ ਅੱਜ ਇੱਟਾਂ ਦੇ ਵਿੱਚੋਂ ਪਤਾ ਨਹੀਂ ਕਿੱਥੋਂ ਕਿੱਥੋਂ ਲੱਭਦੇ ਫਿਰਦੇ। ਅਸਲੀ ਪੀਰ ਨੂੰ ਛੱਡ ਕੇ ਤੇ ਸਾਨੂੰ ਖਾਲਸਾ ਜੀ ਕਿਤਿਓਂ ਕੁਝ ਮਿਲ ਜਾਣਾ? ਕਿਤਿਓਂ ਨਹੀਂ ਕੁਝ ਮਿਲੇਗਾ। ਇਹ ਪੀਰਾਂ ਦੇ ਪੀਰ ਹਨ, ਮਹਾਰਾਜਿਆਂ ਦੇ ਮਹਾਰਾਜੇ ਹਨ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਐ? ਕਿਹਨੂੰ ਧਿਆਈਏ? ਤੁਸੀਂ ਸਾਰਿਆਂ ਤੋਂ ਸ੍ਰੇਸ਼ਟ ਹੋ। ਇਸ ਕਰਕੇ ਸਤਿਗੁਰੂ ਜੀ ਸਭ ਤੋਂ ਵੱਡੇ ਹਨ। ਆਪ ਜੀ ਸਰਵਣ ਕਰਦੇ ਹੋ ਨਾ, ਸਭ ਤੇ ਵੱਡਾ ਸਤਿਗੁਰ ਨਾਨਕ,
ਜਿਨ ਕਲ ਰਾਖੀ ਮੇਰੀ।
ਇਹ ਤੇ ਉਹ ਹਨ ਸਭ ਤੋਂ ਵੱਡੇ, ਜਿਨ੍ਹਾਂ ਦੇ ਅਸੀਂ ਗੋਦ ਦੇ ਵਿੱਚ ਬੈਠੇ ਹਾਂ। ਇਸ ਤੋਂ ਵੱਡਾ ਹੈ ਹੀ ਕੋਈ ਨਹੀਂ ਇਸ ਜਹਾਨ ਦੇ ਵਿੱਚ। ਤੇ ਖਾਲਸਾ ਜੀ, ਅਸੀਂ ਭੁੱਲੇ ਭਟਕੇ ਕਿਉਂ ਫਿਰਦੇ ਹਾਂ? ਇਸ ਦੀ ਗੋਦ ਦੇ ਵਿੱਚ ਬਈ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ। ਜੋ ਮੰਗਣਾ ਕਿ ਮੰਗ ਲਵੋ, ਰਾਜ ਭਾਗ ਵੀ ਬਖਸ਼ਦੇ ਹਨ, ਨਾਮਦਾਨ ਵੀ ਬਖਸ਼ਦੇ ਹਨ ਤੇ ਮੁਕਤੀ ਵੀ ਬਖਸ਼ਦੇ, ਸਭ ਕੁਝ ਹੀ ਬਖਸ਼ਦੇ ਹਨ, ਜਨਮ ਮਰਨ ਹੀ ਮੇਟ ਦਿੰਦੇ। ਇਹਨਾਂ ਦੇ ਕੋਲ ਬਈ ਇਹ ਗੋਦ ਦੇ ਵਿੱਚ ਜੋ ਸਾਨੂੰ ਆਨੰਦ ਮਿਲਦਾ ਹੈ ਨਾ ਖਾਲਸਾ ਜੀ, ਕਿਤਿਓਂ ਵੀ ਸਾਨੂੰ ਪ੍ਰਾਪਤ ਨਹੀਂ ਹੋਵੇਗਾ। ਇਸ ਕਰਕੇ ਮੈਂ ਸਾਰੇ ਜਿਹੜਾ ਹੈ ਭੋਲੇ ਸਿੱਖਾਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਸਾਰੀਆਂ ਥਾਵਾਂ ਨੂੰ ਛੱਡ ਕੇ ਜਿੱਥੇ ਅਸੀਂ ਭਟਕ ਰਹੇ ਹਾਂ, ਗੁਰੂ ਦੇ ਚਰਨਾਂ ਦੇ ਵਿੱਚ ਆਣ ਕੇ ਬੇਨਤੀ ਕਰੀਏ। ਜਦੋਂ ਉਸ ਦੀ ਸ਼ਰਨ ਦੇ ਵਿੱਚ ਆ ਗਏ ਨਾ, ਉਸ ਨੇ ਫਿਰ ਗਲਵੱਕੜੀ ਦੇ ਵਿੱਚ ਸਾਨੂੰ ਲੈ ਲੈਣਾ ਤੇ ਸਾਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਣੇ। ਰਹੋ ਵਿਚਾਰ। ਜਹਾਂਗੀਰ ਆਖਦਾ ਹੈ, ਮਿਲਬੋ ਪਾਕ ਪੀਰ ਕੋ ਹੋਏ, ਯਾਦ ਖੁਦਾਏ ਘਰੀ ਸੁਭ ਸੋਏ। ਪੀਰ ਦੇ ਨਾਲ ਮੁਲਾਕਾਤ ਕਰਨੀ ਨਾ ਪਵਿੱਤਰ ਹੈ, ਜਿਸ ਦੇ ਨਾਲ ਉਸ ਖੁਦਾ ਦੀ ਤੇ ਉਸ ਜਿਹੜਾ ਕਿ ਪਰਮੇਸ਼ਰ ਦੀ ਯਾਦ ਆਉਂਦੀ ਹੈ। ਇੱਥੇ ਹੋਰ ਬੇਨਤੀ ਕਰਾਂ ਖਾਲਸਾ ਜੀ, ਇੱਥੇ ਜਹਾਂਗੀਰ ਨੇ ਇਹ ਗੱਲ ਕਹੀ ਕਿ ਪੀਰ ਦੇ ਨਾਲ ਮਿਲਣ ਦੇ ਨਾਲ ਖੁਦਾ ਦੀ ਯਾਦ ਆਉਂਦੀ, ਪਰਮੇਸ਼ਰ ਦੀ।
ਇੱਥੇ ਖਾਲਸਾ ਜੀ ਵੇਖੋ ਹੁਣ ਸਾਡੇ ਤਮਾਸ਼ੇ, ਅਸੀਂ ਪੀਰਾਂ ਦੀ ਥਾਂ ਤੇ ਤੇ ਫਿਰ ਗਾਣੇ ਕਿਉਂ ਵਜਾ ਰਹੇ ਹਾਂ? ਉੱਥੇ ਖੁਦਾ ਦੀ ਯਾਦ ਥੋੜ੍ਹਾ ਆਉਣੀ ਫਿਰ ਸਾਨੂੰ, ਉੱਥੇ ਵਿਕਾਰਾਂ ਦੀ ਯਾਦ ਆਉਣੀ। ਕੋਈ ਪੀਰ ਹੋਵੇਗਾ ਤੇ ਉਹ ਖੁਦਾ ਦੀ ਬੰਦਗੀ ਕਰ ਰਿਹਾ ਹੋਵੇਗਾ, ਖੁਦਾ ਦੀ ਬੰਦਗੀ ਕੀਤੀ ਹੋਵੇਗੀ, ਪਰਮੇਸ਼ਰ ਦੇ ਨਾਮ ਨੂੰ ਜਪਿਆ ਹੋਵੇਗਾ, ਉਹਦੀ ਬੰਦਗੀ ਕੀਤੀ ਹੋਵੇਗੀ। ਜਿੱਥੇ ਵੀ ਚਲੋ ਲਾ ਲਵੋ ਕਿ ਜੋ ਕੋਈ ਮੰਨਦਾ ਹੈ, ਉੱਥੇ ਅਸੀਂ ਖੁਦਾ ਦੇ ਨਾਮ ਨੂੰ ਲੈਣ ਤੋਂ ਬਗੈਰ ਤੇ ਅਸੀਂ ਕੀ ਕੁਝ ਉੱਥੇ ਕਰਾ ਰਹੇ ਹਾਂ, ਗਾਣੇ ਵਜਾਣੇ ਵਜਾ ਰਹੇ ਹਾਂ, ਕਿੰਨੇ ਕਿੰਨੇ ਲੱਖ ਰੁਪਈਆ ਦੇ ਕੇ ਤੇ ਅਸੀਂ ਉੱਥੇ ਨਚਾਰਾਂ ਨਚਾ ਰਹੇ ਹਾਂ। ਇਹ ਕੀ ਹੈ? ਕੋਈ ਪੀਰ ਇਸ ਤਰ੍ਹਾਂ ਕਰ ਸਕਦਾ ਹੈ? ਚਲੋ ਸਾਡੀ ਮੱਤ ਦੇ ਨਾਲ ਨਾ ਵੇਖੋ, ਆਪਣੇ ਆਪ ਸੋਚ ਕੇ ਵੇਖੋ, ਕੋਈ ਕਰ ਸਕਦਾ ਇਸ ਤਰ੍ਹਾਂ? ਜਿਹੜਾ ਖੁਦਾ ਦੀ ਬੰਦਗੀ ਕਰਨ ਵਾਲਾ ਉਹ ਇਸ ਤਰ੍ਹਾਂ ਕਰੇਗਾ? ਇਹ ਵੇਖੋ ਸਾਡੇ ਜਿਹੜੇ ਢੋਂਗ ਪਖੰਡ ਵੇਖੋ, ਅਸੀਂ ਕੀ ਕੁਝ ਕਰ ਰਹੇ ਹਾਂ। ਇਹ ਖਾਲਸਾ ਜੀ ਛੱਡ ਕੇ ਉਹ ਪਰਮੇਸ਼ਰ ਦੇ ਨਾਲ ਜੁੜੀਏ, ਬੰਦਗੀ ਕਰੀਏ। ਜੇ ਤੁਹਾਨੂੰ ਜ਼ਿਆਦਾ ਹੈ ਨਾ ਕੋਈ ਕਿ ਇੱਥੇ ਕੋਈ ਹੈ, ਕੋਈ ਪੀਰ ਬੈਠਾ ਹੈ, ਉੱਥੇ ਬੈਠ ਕੇ ਕੋਈ ਪਰਮੇਸ਼ਰ ਨੂੰ ਯਾਦ ਕਰ ਲਿਆ ਕਰੋ। ਇਸ ਤਰ੍ਹਾਂ ਦੇ ਪਖੰਡ ਨਾ ਕਰੋ। ਇਹ ਤੇ ਵਿਕਾਰਾਂ ਦੇ ਹਨ। ਗੰਦਨ ਵੈਣ ਸੁਣਹਿ ਉਰ ਰਝਾਵਹਿ, ਨਾਮ ਲੈ ਤਲਕਾਇਆ। ਇਹ ਨਾ ਕੰਮ ਕਰੀਏ, ਉਸ ਪਰਮੇਸ਼ਰ ਨੂੰ ਚੇਤੇ ਕਰੀਏ।